ਤੁਸੀਂ ਰਲ ਮਿਲ ਕੇ ਉਪਰਾਲਾ ਕੀਤਾ। ਸਤਿਗੁਰ ਕੀ ਸੇਵਾ ਜੇ ਕੋ ਕਰੇ। ਹੁਣ ਜਿੰਨੇ ਜਿੰਨੇ ਸੇਵਾ ਕੀਤੀ, ਕਿਸੇ ਨੇ ਲੰਗਰ ਦੀ, ਕਿਸੇ ਨੇ ਤੱਪੜ ਦੀ, ਕਿਸੇ ਨੇ ਚੌਰ ਸਾਹਿਬ ਦੀ, ਕਿਸੇ ਨੇ ਘਰੋਂ ਸੱਦਾ ਦਿੱਤਾ, ਕੋਈ ਜੋੜੇ ਘਰ 'ਚ ਕਰ ਰਿਹਾ। ਇਹ ਕਿੱਡੀ ਵੱਡੀ ਦਾਤ ਹੈ। ਤੇ ਮੇਰਾ ਅੰਦਰ ਕਹਿੰਦਾ ਹੈ ਸਤਿਗੁਰ ਕੀ ਸੇਵਾ ਜੇ ਕੋ ਕਰੇ। ਇਹ ਕਿੰਨਾ ਕਿੰਨਾ ਨੇ ਕੀਤੀ ਤੇ ਕੀ ਕੀ ਮਿਲਿਆ, ਉਹਨਾਂ ਰੂਹਾਂ ਦੇ ਦਰਸ਼ਨ ਕਰ ਲਈਏ। ਇੰਨੇ ਕੁ ਦਾਇਰੇ 'ਚ ਸਭ ਤੋਂ ਪਹਿਲੀ ਬਖਸ਼ਿਸ਼, ਜਿੰਨੇ ਵੀ ਆਪ ਜੀ ਬੈਠੇ ਆਖੋ ਸਤਨਾਮ ਸ੍ਰੀ। ਇਹ ਚੁਣੇ ਗਿਣੇ ਨੇ, ਕਿਉਂਕਿ ਆਪਣੀ ਜਿਹਦੇ ਨਾਲ ਬਣਦੀ ਹੋਵੇ ਆਪਾਂ ਉਹਨੂੰ ਘਰੇ ਸੱਦਾ ਨਹੀਂ ਦੇਈਦਾ। ਇੱਦਾਂ ਹੀ ਕਿਤੇ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਗੁਰੂ ਰਾਮਦਾਸ ਮਹਾਰਾਜ ਨੂੰ ਬੇਨਤੀ ਕਰਕੇ ਕਹਿੰਦੇ, ਬਾਪੂ ਬੜੀ ਸੰਗਤ ਆਉਂਦੀ ਭਰ ਭਰ ਕੇ ਗੱਡੇ ਗੱਡੀਆਂ, ਪਰ ਬਹਿੰਦੇ ਕੋ ਨਹੀਂ। ਆਖੋ ਸਤਨਾਮ। ਇਹ ਥੋੜੇ ਥੋੜੇ ਕਿਉਂ ਬੈਠੇ ਆ? ਤੇ ਮਹਾਰਾਜ ਦੇ ਗਲੇ ਚੋਂ ਬਚਨ ਪ੍ਰਗਟ ਹੋਏ। ਪਾਤਸ਼ਾਹ ਕਹਿੰਦੇ, ਜਿਨ ਕੇ ਚਿੱਤ ਕਠੋਰ ਹੈ ਸੇ ਬਹੇ ਨਾ ਸਤਿਗੁਰ। ਕਹਿੰਦੇ ਜਿਨ੍ਹਾਂ ਦੇ ਅੰਦਰ ਪੱਥਰ ਹੋ ਗਏ ਨਾ, ਸਖਤ ਹੋ ਗਿਆ, ਉਹਨਾਂ ਨੂੰ ਕਥਾ ਕੀਰਤਨ ਚੰਗਾ ਨਹੀਂ ਲੱਗਦਾ। ਸੇ ਬਹੇ ਨਾ ਸਤਿਗੁਰ ਪਾਸ, ਓਏ ਵਲ ਛਲ ਕਰ ਝੱਤ ਕੱਢ ਦੇ, ਫਿਰ ਜਾਏ ਬਹੇ ਕੂੜਿਆਰਾਂ ਪਾਸ। ਉੱਥੇ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਕਹਿੰਦੇ ਬਾਬੇ ਦੀ ਗੋਦੀ 'ਚ ਉਹੀ ਬਹਿੰਦੇ ਜਿਨ੍ਹਾਂ ਨੂੰ ਬਿਠਾਉਂਦਾ। ਆਖੋ ਸਤਨਾਮ। ਝੁਕਣਾ ਹੀ ਪੈਂਦਾ ਇੱਥੇ ਰਾਜੇ ਤੇ ਰਾਣਿਆਂ ਨੂੰ, ਮਿਲਦਾ ਏ ਮਾਣ ਇੱਥੇ ਨੀਵੇਂ ਨਿਤਾਣਿਆਂ ਨੂੰ। ਨਾਗਾਂ ਦੀ ਆਤਮਾ ਨੂੰ ਆਉਂਦਾ ਏ ਸਰੂਰ ਇੱਥੇ, ਕਾਲਖ ਦਿਲਾਂ ਦੀ ਧੋਂਦਾ ਬਾਬੇ ਨਾਨਕ ਦਾ ਨੂਰ ਇੱਥੇ। ਮੇਲਾ ਵੇਖਣਾ ਏ ਸੰਗਤੇ ਕਿਹੜਾ ਬਹਿ ਰਹਿਣਾ, ਪਰ ਆਪਾਂ ਨੂੰ ਮਹਾਰਾਜ ਨੇ ਇੰਨੇ ਪਿਆਰੇ ਬਣਾਇਆ, ਚੜ੍ਹਦੀ ਕਲਾ ਦਿੱਤੀ। ਆਪ ਵੀ ਬਾਪੂ ਹੱਸਦਾ ਹੀ ਰਿਹਾ। ਅੱਜ ਆ ਵੇਖੀਦਾ ਨਾ ਮਾੜਾ ਮੋਟਾ ਘਾਟਾ ਪੈ ਜੇ, ਕਈ ਬੰਦੇ ਦਿਲ ਤੇ ਲਾ ਲੈਂਦੇ ਈ। ਬਾਪੂ ਨੇ ਚਾਰ ਚੀਜ਼ਾਂ ਕੁਰਬਾਨ ਕੀਤੀਆਂ, ਚੌਂ ਦੇ ਬਦਲੇ ਆਪਾਂ ਸਾਰੇ ਧੱਕੇ ਖਾਂਦੇ ਫਿਰਦੇ। ਪਹਿਲਾ ਕਿ ਮੇਰੇ ਕੋਠੀ ਬਣ ਜੇ, ਦੂਸਰਾ ਮੇਰੇ ਬੱਚੇ ਸੈੱਟ ਹੋ ਜਾਣ, ਤੀਸਰਾ ਬੈਂਕ 'ਚ ਚਾਰ ਰੁਪਈਏ ਇਕੱਠੇ ਕਰ ਲਈਏ ਭਾਵੇਂ ਨਸ਼ਾ ਹੀ ਵੇਚੀਏ, ਤੇ ਚੌਥਾ ਮੇਰਾ ਬੁਢੇਪਾ ਸਹੀ ਗੁਜ਼ਰੇ। ਤੇ ਜਦੋਂ ਗੁਰੂ ਗੋਬਿੰਦ ਸਿੰਘ ਦੇ ਆ ਦਿਨ ਆਉਂਦੇ ਤੇ ਮੈਂ ਝਾਤੀ ਮਾਰਦਾ ਏ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਰਦਾਸ ਹੀ ਇੱਥੋਂ ਸ਼ੁਰੂ ਕੀਤੀ। ਕਹਿੰਦੇ ਇੱਕੋ ਅਰਜ ਅਪੀਲ ਹੈ ਤੇਰੇ ਅੱਗੇ, ਮੇਰੀ ਮਾਲਕਾ ਪੂਰੀ ਫਰਿਆਦ ਕਰ ਦੇ, ਮੇਰੀ ਮਾਂ ਲੈ ਲੈ, ਮੇਰਾ ਪਿਓ ਲੈ ਲੈ, ਮੇਰੇ ਪੁੱਤ ਲੈ ਲੈ, ਮੇਰਾ ਵਸਦਾ ਘਰ।
ਬਰਬਾਦ ਕਰ ਦੇ, ਨਾਲ ਨੌਹਾਂ ਦੇ ਚੁਣ ਲੈ ਮਾਸ ਮੇਰਾ, ਹੈ ਪਰ ਖਾਲਸਾ ਪੰਥ ਆਜ਼ਾਦ ਕਰ ਦੇ। ਮਹਾਰਾਜ ਸਾਹਿਬ ਨੇ ਚਾਰੇ ਚੀਜ਼ਾਂ ਯੋਧਿਓ ਜਰਨੈਲੋ, ਤੁਸੀਂ ਸੂਰਮੇ ਆ ਸੱਚੀ, ਕਿਉਂਕਿ ਆ ਜਿਹੜਾ ਬਾਣੀ ਦਾ ਕਥਾ ਦਾ ਰੰਗ ਆ ਨਾ, ਇਹ ਵੀ ਭਾਗਾਂ ਵਾਲਿਆਂ ਨੂੰ ਲੱਗਦਾ। ਤੋ ਮਹਾਰਾਜ ਸਾਹਿਬ ਜੀ ਨੇ ਚਾਰੇ ਚੀਜ਼ਾਂ ਮੇਨ ਚਾਰੇ ਛੱਡਤੀਆਂ, ਮੱਥੇ ਤੇ ਤਿਉੜੀ ਨਹੀਂ। ਮਹਾਰਾਜ ਸਾਹਿਬ ਹੱਸਦੇ ਬਤਾਲੀ ਸਾਲਾਂ 'ਚ ਰਹੇ, ਜਕਾਰੇ ਛੱਡਦੇ। ਅੱਜ ਮੈਂ ਕਈ ਬੰਦੇ ਵੇਖੇ ਅਰਬਾਂ ਖਰਬਾਂ ਦੇ ਮਾਲਕ, ਉਹਨਾਂ ਨੂੰ ਦੌਰੇ ਪਏ, ਆਖੋ ਸਤਨਾਮ। ਕਾਹਤੋਂ ਪੈ ਗਏ? ਚਾਰ ਚਾਰ ਕਰੋੜ ਦੇ ਮਾਲਕ, ਇੱਕ ਲੱਖ ਰੁਪਈਆ ਵਾਧਾ ਘਾਟਾ ਹੋ ਗਿਆ, ਟੈਨਸ਼ਨ ਲੈ ਗਏ। ਇਹ ਸਾਨੂੰ ਜਿਹੜੀ ਬੇਪਰਵਾਹੀ ਸਿਖਾਈ ਨਾ ਗੁਰੂ ਗੋਬਿੰਦ ਸਿੰਘ ਦੇ ਜੀਵਨ ਨੇ, ਉਹ ਦੇਣ ਨਹੀਂ ਦੇ ਸਕਦੇ। ਹੁਣ ਆਪ ਜੀ ਦੇ ਸਮਸਤ ਸਮੇਂ ਵਿੱਚ ਰਹਿ ਕੇ ਮੇਰਾ ਜੀ ਕਰਦਾ ਤੁਸੀਂ ਸੇਵਕ ਹੋ, ਉਹਨਾਂ ਕੁ ਰੂਹਾਂ ਦੇ ਜੋੜੇ ਝਾੜ ਲਈਏ। ਸਭ ਤੋਂ ਪਹਿਲੀ ਸੇਵਾ ਜਦੋਂ ਮਹਾਰਾਜ ਸਾਹਿਬ ਆਨੰਦਪੁਰ ਛੱਡਣ ਲੱਗੇ, ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ। ਹੁਣ ਕਿੰਨੀ ਦੁਨੀਆ ਤੁਰੀ ਫਿਰਦੀ ਆ, ਤੁਸੀਂ ਜਿੰਨੇ ਵੀ ਨਾਂ ਕਿਸੇ ਦਾ ਨਹੀਂ ਮੈਂ ਲੈਣਾ, ਸਾਰੇ ਆਪਾਂ ਇਕੱਠੇ, ਤੁਸੀਂ ਇਹ ਮਹਿਸੂਸ ਕਰੋ ਕਿੱਡੀ ਵੱਡੀ ਦੁਨੀਆ ਏ। ਸੰਤ ਕਰਤਾਰ ਸਿੰਘ ਜੀ ਖਾਲਸਾ ਕਹਿੰਦੇ ਹੁੰਦੇ ਸੀ, ਉਹ ਕਹਿੰਦੇ ਬੋਹੜ ਦੇ ਪੱਤਿਆਂ ਜਿੰਨੇ ਕਰਮ ਹੋਣ ਤੇ ਪੰਜਾਬ 'ਚ ਜਨਮ ਹੁੰਦਾ, ਬੋਹੜ ਦੀਆਂ ਗੋਲਾਂ ਜਿੰਨੇ ਕਰਮ ਹੋਣ ਇੱਕ ਸਿੱਖ ਦੇ ਘਰ ਜਨਮ ਹੁੰਦਾ ਜੇ। ਗੋਲਾਂ 'ਚ ਜਿੰਨੇ ਬੀਜ ਓਨੇ ਚੰਗੇ ਕਰਮ ਹੋਣ ਤੇ ਕਿਤੇ ਸਤਸੰਗ ਹੋ ਰਿਹਾ ਹੋਵੇ ਤੁਸੀਂ ਵਿੱਚ ਬੈਠੇ ਹੋਵੋਗੇ। ਕਿਨਹੀ ਬਣ ਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਣ ਜਿਆ ਨਾਮ ਗੋਬਿੰਦ ਕਾ ਐਸੀ ਖੇਪ ਮਾਰੀ। ਕੋਈ ਕੋਈ ਵਪਾਰ ਕਰਦਾ ਫਿਰਦਾ, ਕੋਈ ਕੋਈ। ਤੇ ਮਹਾਰਾਜ ਕਹਿੰਦੇ ਵਿਰਲੇ ਵਿਰਲੇ ਜੀ ਤੇਰੇ, ਵਿਰਲੇ ਵਿਰਲੇ ਜੀ ਤੇਰੇ,
ਨਾਮ ਦੇ ਵਪਾਰੀ,
ਨਾਮ ਦੇ ਵਪਾਰੀ ਤੇਰੇ ਨਾਮ ਦੇ, ਵਿਰਲੇ ਵਿਰ
ਤੇਰੇ ਨਾਮ ਦੇ ਵਪਾਰੀ,
ਵਿਰਲੇ ਵਿਰਲੇ ਜੀ।
ਤੇਰੇ ਨਾਮ ਦੇ ਵਪਾਰੀ।
ਮਹਾਰਾਜ ਸਾਹਿਬ ਜੀ ਨੇ ਸਾਰੀ ਸੰਗਤ ਨੂੰ ਤਿਆਰੀ ਕਰਕੇ ਤਿੰਨ ਹਿੱਸਿਆਂ ਵਿੱਚ ਡਿਊਟੀ ਲਾਈ। ਪਹਿਲੀ ਡਿਊਟੀ ਮਾਤਾ ਗੁਜਰ ਕੌਰ ਜੀ, ਆਖੋ ਸਤਨਾਮ। ਉਹਨਾਂ ਨੂੰ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ।
ਉਹਨਾਂ ਦੀ ਜ਼ਿੰਮੇਵਾਰੀ ਸੌਂਪੀ। ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ, ਉਹਨਾਂ ਮਾਤਾਵਾਂ ਦੇ ਨਾਲ ਹੋਰ ਮਾਤਾਵਾਂ, ਉਹਨਾਂ ਦੀ ਜ਼ਿੰਮੇਵਾਰੀ ਭਾਈ ਮਣੀ ਸਿੰਘ ਸਾਹਿਬ ਹੋਰਾਂ ਨੂੰ ਸੌਂਪੀ। ਤੇ ਜਦੋਂ ਮਹਾਰਾਜ ਕਿਲ੍ਹਾ ਛੱਡਣ ਲੱਗੇ ਤੇ ਸਭ ਤੋਂ ਮੂਹਰਲੇ ਪਾਸੇ ਆਪਣਾ ਘੋੜਾ ਕੀਤਾ। ਆਖੋ ਸਤਿਨਾਮ ਸ੍ਰੀ। ਅੱਜ ਰਾਜਨੀਤਿਕ ਲੋਕ ਆਪ ਪਿੱਛੇ ਹੁੰਦੇ, ਲੋਕਾਂ ਦੇ ਪੁੱਤ ਮਰਵਾ ਜਾਂਦੇ ਆ। ਤੇ ਕਿਸੇ ਨੇ ਬੜਾ ਸੋਹਣਾ ਆਖਿਆ, ਕਹਿੰਦੇ ਜਿਵੇਂ ਤਿੱਖੀਆਂ ਦੋ ਤਲਵਾਰਾਂ ਦਾ ਇੱਕ ਮਿਆਨ ਸਮਾਉਣਾ ਔਖਾ ਏ, ਬੋਲੋ ਤਿੱਖੀਆਂ
ਤਲਵਾਰਾਂ ਦਾ
ਇੱਕ ਮਿਆਨ ਸਮਾਉਣਾ।
ਸਮਾਉਣਾ ਔਖਾ ਏ,
ਹਿੰਦ ਧਰਮ ਦੀ ਖਾਤਰ ਓਏ ਸੱਜਣੋ, ਬਾਪੂ ਸ਼ਹੀਦ ਕਰਾਉਣਾ।
ਔਖਾ ਏ,
ਹਿੰਦ ਧਰਮ ਦੀ ਖਾਤਰ ਓਏ ਲੋਕੋ, ਪਿਤਾ ਸ਼ਹੀਦ
ਕਰਾਉਣਾ ਔਖਾ ਏ,
ਪੁੱਤ ਚਾਰ ਵਾਰੇ ਬਾਜਾਂ ਵਾਲੇ ਨੇ, ਪੁੱਤ ਇੱਕ ਮਰਵਾਉਣਾ।
ਔਖਾ ਏ,
ਸੇਜਾਂ ਤੇ ਹਰ ਕੋਈ ਸੌਂ ਜਾਂਦਾ, ਕੰਡਿਆਂ ਤੇ
ਆਉਣਾ ਔਖਾ ਏ,
ਸੇਜਾਂ ਤੇ ਹਰ ਕੋਈ ਸੌਂ ਜਾਂਦਾ, ਕੰਡਿਆਂ ਤੇ।
ਆਉਣਾ ਔਖਾ ਏ।
ਧੰਨ ਮੇਰੇ ਗੁਰੂ ਦੇ ਸੋਹਲੇ। ਬਾਜਾਂ ਵਾਲੇ ਅੱਜ ਕਿੰਨੇ ਖੁਸ਼ ਹੋਣਗੇ। ਉਹਨੂੰ ਤੇ ਕੋਈ ਫਰਕ ਨਹੀਂ। ਬਾਣੀ ਕਹਿੰਦੀ ਵੱਡਾ ਨਾ ਹੋਵੇ ਘਾਟ ਨਾ ਜਾਏ, ਨਾ ਉਹ ਮਰੈ ਨਾ ਹੋਵੇ ਸੋਗ ਦਿੰਦਾ ਰਹੇ। ਉਹ ਉਹ ਬੇਪਰਵਾਹ ਆ। ਪਰ ਆ ਜਿਹੜੇ ਤੁਸੀਂ ਹਾਜ਼ਰੀ ਲਵਾ ਰਹੇ ਆ, ਇਹ ਦਰਗਾਹੀ ਆ। ਆ ਕਈ ਬੜੇ ਕਾਮੇ ਬਣੇ ਫਿਰਦੇ, ਨਾ ਕੋਈ ਸੇਵਾ ਨਾ ਸਿਮਰਨ ਨਾ ਕਿਤੇ ਕਥਾ 'ਚ, ਜੀ ਸਾਡੇ ਘਰ ਦਾ ਹੀ ਨਹੀਂ ਸਰਦਾ। ਤੇ ਬਾਬਾ ਫਰੀਦ ਕਹਿੰਦਾ ਬਣਾ ਲਓ ਬਣਾ ਲਓ ਕੋਠੀਆਂ, ਵਿੱਚ ਤੁਸੀਂ ਵੀ ਨਹੀਂ ਰਹਿਣਾ। ਆਖੋ ਸਤਨਾਮ। ਇਹ ਵਹਿਮ ਜਿਹਾ ਹੀ ਪਾ ਲਿਆ ਆਪਾਂ ਜੀ, ਮੇਰਾ ਸਰਦਾ ਨਹੀਂ ਜੀ ਬਾਬਾ ਜੀ ਸਮਾਗਮ ਚ ਆਉਣਾ ਸੀ ਤੇ ਇੱਕ ਧੰਦੇ ਧੁੰਦੇ ਵੜੇ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਚਾਰ ਗਵਾਇਆ ਹੰਡ ਕੇ ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ ਰਹਿਣ ਗਵਾਈ ਸੋਏ ਕੈ, ਹੀਰੇ ਜੈਸਾ ਜਨਮ ਹੈ।
ਸਾਹਮੋ ਕਿਹੜੇ ਜਲਦੀ ਬਦਲੇ ਜਾ
ਮਰੇ ਕਹਿੰਦੇ ਕੋਠੇ ਮੰਡਪ ਮਾੜੀਆਂ ਉਹ ਸਾਰੇ ਦੇ ਭੀ ਗਏ, ਕੂੜਾ ਸੌਦਾ ਕਰ ਗਏ।
ਲੋਰੀ ਆਏ
ਤੇ ਇਹਨਾਂ ਨੂੰ ਕੀ ਆਖਿਆ? ਗੁਰਮੁਖ ਲਾਹਾ ਲੈ ਗਏ ਝੋਲੀਆਂ ਭਰ ਕੇ।
ਲੈ ਗਏ।
ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ, ਸਭਨਾ ਕਾ ਮਾਂ ਪਿਓ ਆਪ ਹੈ ਆਪੇ।
ਮਹਾਰਾਜ ਸਾਹਿਬ ਜੀ ਨੇ ਬਾਬਾ ਅਜੀਤ ਸਿੰਘ ਸਾਹਿਬ ਜੀ, ਬਾਬਾ ਜੀਵਨ ਸਿੰਘ ਜੈਤਾ ਰੰਗਰੇਟਾ ਗੁਰੂ ਕਾ ਬੇਟਾ, ਇਹਨਾਂ ਨੂੰ ਪਿੱਛੇ ਲਾਇਆ ਕਿਉਂਕਿ ਪਿੱਛੋਂ ਹਮਲਾ ਹੋਣਾ ਫੌਜਾਂ ਦਾ। ਉੱਥੇ ਇੱਕ ਰੂਹ ਦੇ ਉੱਤੇ ਮਹਾਰਾਜ ਦੀ ਨਜ਼ਰ ਗਈ, ਜਿਵੇਂ ਤੁਹਾਡੇ ਤੇ। ਤਕੜੇ ਹੋ ਕੇ ਪ੍ਰਬੰਧ ਕਰਿਆ ਕਰੋ, ਕੋਈ ਆਵੇ ਨਾ ਆਵੇ ਗਿਣਤੀ ਨਹੀਂ ਕਰੀਦੀ ਹੁੰਦੀ। ਜਦੋਂ ਪਿਆਰੇ ਨਾਲ ਪਿਆਰ ਕਰਨਾ ਹੋਵੇ ਤੇ ਮਹਾਰਾਜ ਕਹਿੰਦੇ ਇੱਕ ਸਿੱਖ ਦੋਏ ਸਾਧ ਸੰਗ, ਪੰਜੀ ਪਰਮੇਸ਼ਰ ਤਹੀਂ ਤੇ ਫਿਰ ਪੰਡਾਲ ਭਰਿਆ। ਆਖੋ ਸਤਨਾਮ। ਕਦੇ ਵੀ ਚੰਗੇ ਬੰਨਿਓ ਦੇਰੀ ਨਾ ਕਰਿਓ, ਮਹਾਰਾਜ ਸਾਹਿਬ ਜੀ ਕਿਰਪਾ ਕਰਨਗੇ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ। ਬਾਪੂ ਨਾਲ ਹੀ ਆ, ਨਾਲ ਹੀ ਬਹਿੰਦਾ, ਨਾਲ ਹੀ ਹੁੰਦਾ। ਜਿਹੜੇ ਸਮਝਦੇ ਆ ਸੰਤਾਂ ਕੇ ਕਾਰਜ ਹਰ ਕੰਮ ਆਇਆ ਰਾਮ ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ। ਮਹਾਰਾਜ ਸਾਹਿਬ ਦੀ ਨਜ਼ਰ ਪਈ ਭਾਈ ਗੁਰਬਖਸ਼ ਉਦਾਸੀ ਤੇ। ਆਪਾਂ ਨੂੰ ਚੁਣਿਆ ਬਾਪੂ ਨੇ। ਬੜੀ ਦੁਨੀਆ ਤੁਰੀ ਆਉਂਦੀ ਤੇ ਤੁਰੀ ਜਾਂਦੀ। ਕਿਸੇ ਫਕੀਰ ਦੇ ਬੋਲ ਨੇ ਕਹਿੰਦਾ ਕਬਰਾਂ ਲੰਮ ਸਵੰਮੀਆਂ ਉੱਤੇ ਪਏ ਕੱਖ, ਉਧਰੋਂ ਕੋਈ ਨਹੀਂ ਮੁੜਿਆ ਇੱਧਰੋਂ ਤੁਰ ਗਏ ਲੱਖ। ਆਖੋ ਸਤਨਾਮ। ਪਤਾ ਨਹੀਂ ਕਿੰਨਿਆਂ ਕੁ ਦੇ ਭੋਗ ਪਈ ਜਾਂਦੇ, ਕੋਈ ਆਈ ਜਾਂਦਾ। ਮੇਰੇ ਪਾਤਸ਼ਾਹ ਦੀਆਂ ਨਜ਼ਰਾਂ ਜੇ ਆਪਣੇ ਤੇ। ਮਹਾਰਾਜ ਸਾਹਿਬ ਗੁਰਬਖਸ਼ ਜੀ ਤੇ ਨਜ਼ਰ ਗਈ। ਕਹਿੰਦੇ ਗੁਰਬਖਸ਼ ਜੀ ਉਰੇ ਲਾਗੇ ਆ ਜਾਓ। ਜਦੋਂ ਲਾਗੇ ਆਏ ਤੇ ਮਹਾਰਾਜ ਨੇ ਸਰਪਾਉ ਦੇ ਕੇ ਤੇ ਸੀਨੇ ਨਾਲ ਲਾ ਲਿਆ। ਆਖੋ ਸਤਨਾਮ ਸ੍ਰੀ। ਜਦੋਂ ਸੀਨੇ ਨਾਲ ਲਾਇਆ ਤੇ ਕਹਿੰਦੇ ਗੁਰਮੁਖਾ ਅਸੀਂ ਚੱਲੇ ਹੁਣ ਆਨੰਦਪੁਰ ਚੋਂ। ਵੇਖੋ ਜਿੰਨਾ ਜਿਨ੍ਹਾਂ ਨੂੰ ਸੇਵਾ ਮਿਲੀ ਕਿੰਨੀ ਮਹਿੰਗੀ ਸੇਵਾ ਏ। ਤੇ ਆਏ ਵੀ ਆਪਾਂ ਨੰਗੇ ਤੇ ਜਾਣਾ ਵੀ, ਆਏ ਵੀ ਖਾਲੀ ਆ। ਤੇ ਇਹ ਵਹਿਮ ਕੱਢ ਦੇਣ ਲੋਕ ਵੀ ਇੱਧਰ ਉੱਧਰ ਮਾਰ ਕੇ ਧੋਖੇ ਧੜੀਆਂ ਠੱਗੀਆਂ। ਬਾਣੀ ਜਗਾਉਂਦੀ ਆ, ਕਥਾ ਬਣਾਈ ਤਾਂ ਵੀ ਜੇ ਕਿਸੇ ਨੂੰ ਨਾ ਪਤਾ ਪੁਤਾ ਹੋਵੇ ਤੇ ਉਹਨੂੰ ਸੱਦੋ, ਇੱਥੇ ਬਹਾਓ, ਉਹਨੂੰ ਵੀ ਵਿਚਾਰੇ ਨੂੰ ਚੇਤਾ ਕਰਾਓ। ਰੋਜ਼ ਪੜ੍ਹਦੇ ਆਸਾ ਮਹੱਲਾ ਪਹਿਲਾ ਤਿਤ ਸਰਵਰੜੈ ਭਈਲੇ ਨਿਵਾਸਾ। ਬਾਣੀ ਕਹਿੰਦੀ ਸੰਸਾਰ ਇੱਕ ਸਮੁੰਦਰ ਹੈ, ਪਾਣੀ ਪਾਵਕ ਅੱਗ ਰੂਪੀ ਪਾਣੀ ਇਹਦੇ 'ਚ, ਹਮ ਦੇਖਾ ਤੈ ਡੂਬੀਅਲੇ। ਪਾਤਸ਼ਾਹ ਕਹਿੰਦੇ ਸੰਸਾਰ ਸਮੁੰਦਰ ਹੈ, ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ ਪੰਕਜ ਮੋਹ। ਪੱਗ ਨਹੀਂ ਚਾਲੈ, ਮੋਹ ਦਾ ਸੰਗਲ ਪੈਰਾਂ ਨੂੰ ਲੱਗਾ ਹੀ ਲੋਕਾਂ ਦੇ। ਤੇ ਮਹਾਰਾਜ ਸਾਹਿਬ ਕਹਿੰਦੇ ਤੁਰਿਆ ਨਹੀਂ ਜਾਂਦਾ ਕਿਸੇ ਬੰਨੇ, ਹਮ ਦੇਖਾ ਤੈ ਡੂਬੀਅਲੇ। ਪਤਾ ਨਹੀਂ ਕਿੰਨੇ ਕੁ ਡੁੱਬ ਗਏ ਜਿਹੜੇ ਕਹਿੰਦੇ ਸਾਡੀਆਂ ਬੱਧੀਆਂ ਛੁੱਟਦੀਆਂ।
ਕਿਸੇ ਨੇ ਬੜਾ ਸੋਹਣਾ ਕਿਹਾ, ਕਹਿੰਦੇ ਤਾਜ ਮਹਿਲ ਬਣਾਉਣ ਵਾਲੇ ਕਿੱਥੇ ਐ, ਲਾਲ ਕਿਲਾ ਬਣਾਉਣ ਵਾਲੇ ਕਿੱਥੇ ਐ, ਕੁਤਬ ਮੀਨਾਰ ਬਣਾਉਣ ਵਾਲੇ ਕਿੱਥੇ ਐ? ਓਏ ਗੁਰੂ ਦੇ ਲਾਲਾਂ ਦੀ ਫਤਿਹਗੜ੍ਹ ਦੀ ਕੰਧ ਅੱਜ ਵੀ ਉੱਥੇ ਤੇ ਨਿਸ਼ਾਨ ਝੁੱਲਣ ਦਾ, ਆਖੋ ਸਤਨਾਮ।
ਸਤਿ ਸ੍ਰੀ ਅਕਾਲ।
ਮਹਾਰਾਜ ਇੱਥੋਂ ਪਰਖ ਕੇ ਵੇਖ ਲੋ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ
ਗੋਬਿੰਦ।
ਕਹੋ ਨਾਨਕ ਏ ਜਗਤ ਮੈਂ ਕਿਨ ਜਪਿਓ।
ਗੁਰਮੰਤ।
ਮਾਰੇ ਕਹਿੰਦੇ ਵਿਰਲੇ ਆ ਜਿਹੜੇ ਗੁਰਮੰਤਰ ਦੀ ਕਮਾਈ ਕਰਦੇ। ਕਰੋ ਵਾਹਿਗੁਰੂ, ਗੱਜ ਕੇ ਵਾਹਿਗੁਰੂ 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 ਵਾਹਿਗੁਰੂ। ਜਿੰਨੀ ਭਗਤੀ ਵਧਾਓਗੇ ਉਨੀ ਸ਼ਕਤੀ ਵਧੂ। ਪਝੱਤਰ ਸਾਲ ਬਾਬਾ ਦੀਪ ਸਿੰਘ ਨੇ ਚੌਂਕੜਾ ਮਾਰਿਆ ਤੇ ਅਠਾਰਾਂ ਸੇਰ ਦੇ ਖੰਡੇ ਫਿਰ ਪਝੱਤਰ ਸਾਲ ਦੀ ਉਮਰ 'ਚ ਲੱਥੇ ਸਿਰ ਤੋਂ ਚੱਲੇ। ਹੁਣ ਕਮੀ ਕਿੱਥੇ, ਭਗਤੀ ਨਹੀਂ ਕਰਦਾ ਕੋਈ। ਗੱਲਾਂ ਤੇ ਬੜੇ ਬੜੇ ਵਿਦਵਾਨ ਪੈਦਾ ਹੋ ਗਏ, ਗ੍ਰੰਥੀ ਬੜੇ ਪੜ੍ਹੀ ਫਿਰਦੇ, ਆਖੋ ਸਤਨਾਮ। ਪਰ ਤੜਕੇ ਢਾਈ ਵਜੇ ਨਹਾਉਣ ਦੀ ਗੱਲ ਆਉਂਦੀ, ਕਹਿੰਦੇ ਅੰਦਰ ਸਾਫ਼ ਚਾਹੀਦਾ, ਨਹਾ ਕੇ ਕੀ ਲੈਣਾ, ਆਖੋ ਸਤਨਾਮ। ਤੇ ਕਹਿਣੀ ਪ੍ਰਧਾਨ ਹੋ ਗਈ ਆ। ਪਹਿਲਿਆਂ ਨੂੰ ਪੰਜ ਗ੍ਰੰਥੀ ਪੋਥੀ ਜ਼ਬਾਨੀ ਕੰਠ ਸੀ, ਹੁਣ ਮੇਰੇ ਖਿਆਲ ਪੰਜ ਬਾਣੀਆਂ ਵਾਲੇ ਵੀ ਵਿਰਲੇ ਹੀ ਹੋਣੇ ਜਿਨ੍ਹਾਂ ਨੂੰ ਜ਼ਬਾਨੀ ਆ। ਰੌਲਾ ਗੋਲਾ ਤਾਈਓ ਵਧਿਆ। ਇੱਕ ਕਹਿੰਦਾ ਬਾਬਾ ਜੀ ਪ੍ਰਚਾਰ ਬੜਾ ਹੋ ਰਿਹਾ, ਅਸਰ ਨਹੀਂ ਹੁੰਦਾ। ਮੈਂ ਕਿਹਾ ਜਿਹੜਾ ਸੁਣਾਉਣ ਦਿਆ ਉਹ ਆਪ ਵਿਚਾਰਾ ਮੇਰੇ ਵਰਗਾ, ਤੇ ਆਖੋ ਸਤਨਾਮ। ਪਹਿਲੋਂ ਆਪਦੀ ਕਮਾਈ ਕਰਨੀ ਪੈਣੀ ਅੱਠ ਨੌ ਸਾਲ। ਜਦੋਂ ਤੁਸੀਂ ਐ ਕਮਾਈ ਕਰਕੇ ਤਿਆਰ ਹੋ ਕੇ ਨਿਕਲੋਗੇ ਨਾ, ਫਿਰ ਤੁਹਾਡਾ ਅਸਰ ਹੋਣਾ। ਜਦੋਂ ਨੰਦ ਲਾਲ ਔਰੰਗਜ਼ੇਬ ਦੀ ਸਟੇਜ ਤੇ ਬੈਠਾ ਸੀ ਨਾ, ਉਹਨੇ ਆਇਤ ਦੇ ਅਰਥ ਕੀਤੇ।
ਤੇ ਬਹਾਦਰ ਸ਼ਾਹ ਨੇ ਸੁਣਾਏ। ਤੇ ਪੰਦਰਾਂ ਸੌ ਵਿਦਵਾਨ ਸੀ ਔਰੰਗਜ਼ੇਬ ਦਾ, ਤੇ ਸਾਰੇ ਆਸ਼ਿਸ਼ ਕਰ ਉੱਠੇ। ਤੇ ਔਰੰਗਜ਼ੇਬ ਕਹਿੰਦਾ ਬਹਾਦਰ ਸ਼ਾਹ ਨੂੰ, ਸ਼ਹਿਜ਼ਾਦਾ ਮੁਅੱਜ਼ਮ, ਪੁੱਤ ਤੇ ਮੇਰਾ ਹੀ ਹੈ ਤੂੰ, ਮੈਨੂੰ ਪਤਾ ਤੂੰ ਜਿੰਨੀ ਕੁ ਜੋਗਾ ਏ, ਮੈਨੂੰ ਸੱਚ ਦੱਸ ਇਹ ਅਰਥ ਤੈਨੂੰ ਕਿੰਨੇ ਸੁਣਾਏ? ਕਹਿੰਦਾ ਅੱਬੂ ਮੇਰਾ ਇੰਨਾ ਮਾਣ ਸਨਮਾਨ ਬਣਿਆ ਤੇ ਤੂੰ ਜਰਿਆ ਨਹੀਂ ਜਾਂਦਾ। ਕਹਿੰਦੇ ਪੁੱਤਰਾ ਜਰਿਆ ਤੇ ਜਾਂਦਾ ਏ, ਪਰ ਜਿਹੜੇ ਤੂੰ ਅਰਥ ਕੀਤੇ ਤੂੰ ਨਹੀਂ ਕੀਤੇ। ਕਹਿੰਦਾ ਜੀ ਮੇਰੇ ਉਸਤਾਦ ਨੇ ਸਿਖਾਏ ਆ। ਉਹਦਾ ਕੀ ਨਾਮ ਆ? ਕਹਿੰਦੇ ਜੀ ਨੰਦ ਲਾਲ ਗੋਇਆ। ਕਰੋ ਪੇਸ਼। ਕਹਿੰਦੇ ਜਦੋਂ ਪੇਸ਼ ਕੀਤਾ ਔਰੰਗਜ਼ੇਬ ਆਸ਼ਿਸ਼ ਕਰ ਉੱਠਿਆ। ਕਹਿੰਦਾ ਮਰਹਬਾ ਮਰਹਬਾ ਮਰਹਬਾ, ਅਰਬੀ ਦਾ ਸ਼ਬਦ ਹੈ। ਕਹਿੰਦਾ ਵਾਹ, ਇੰਨਾ ਗਿਆਨੀ ਬੰਦਾ ਜਿਹਦੇ ਜ਼ਬਾਨ 'ਚ ਇੰਨਾ ਰਸ, ਇੰਨੀ ਇਹਨੇ ਸਟੱਡੀ ਕੀਤੀ, ਤੇ ਇੱਕ ਹਿੰਦੂ ਹੋਵੇ। ਆਖੋ ਸਤਨਾਮ। ਇਹ ਇੰਨਾ ਚਿਰ ਕਿਉਂ ਪਾਸੇ ਰਹਿ ਗਿਆ? ਕਹਿਣ ਲੱਗਾ ਮਿੱਤਰਾ ਆ ਮੇਰੇ ਬਰਾਬਰ ਤੇ ਬਹਿ। ਸੋਨੇ ਦੀ ਕੁਰਸੀ ਡਾਹਤੀ, ਸੋਨੇ ਦੀ। ਅੱਜ ਤੇ ਪਲਾਸਟਿਕ ਦੀ ਕੁਰਸੀ ਬਦਲੇ ਪਿੰਡਾਂ 'ਚ ਗੋਲੀਆਂ ਚੱਲ ਕੇ ਭਰਾਵਾਂ ਤੋਂ ਭਰਾ ਮਾਰ ਦਿੰਨੇ ਅਸੀਂ। ਧਰਮ ਵੇਖੋ, ਲਾਲਚ ਇੰਨੀ ਬੁਰੀ ਬਲਾ, ਪਾਣੀ ਵੀ ਵੇਚਤਾ, ਬਾਣੀ ਵੀ ਵੇਚਤੀ, ਕਿਸਾਨੀ ਵੀ ਵੇਚਤੀ, ਸਾਰਾ ਕੁਝ ਵੇਚੀ ਜਾਂਦੇ ਹੌਲੀ ਹੌਲੀ ਅੰਦਰੇ ਖਾਤੇ। ਉਹਨਾਂ ਨੇ ਕੁਰਸੀ ਡਾਹ ਦਿੱਤੀ ਤੇ ਔਰੰਗਜ਼ੇਬ ਕਹਿੰਦਾ ਜੀ ਬੈਠੋ, ਪਰ ਇੱਕ ਸ਼ਰਤੀ। ਨੰਦ ਲਾਲ ਕਹਿੰਦੇ ਜੀ ਕੀ? ਕਹਿੰਦੇ ਕੁਰਸੀ ਦੇ ਉੱਤੇ ਤਾਂ ਬਹਿ ਸਕਦਾ ਏ, ਤਿੰਨ ਵਾਰੀ ਕਹਿ ਦੇ ਇਸਲਾਮ ਕਬੂਲ ਕਬੂਲ ਕਬੂਲ, ਧਰਮ ਛੱਡਣਾ ਪੈਣਾ। ਹੁਣ ਅੱਜ ਦੀ ਤਰੀਕ 'ਚ ਇਹ ਸਾਖੀ ਵੇਖੀਏ ਤੇ ਮੁਸ਼ਕਲ ਹੀ ਆ। ਹੁਣ ਤੇ ਉਤਰਾਂ ਕੁਰਸੀ ਕੋਈ ਡਾਹ ਦੇ ਤੇ ਬੰਦਾ ਸਭ ਕੁਝ ਵੇਚ ਦਿੰਦਾ, ਉਹਦਾ ਜ਼ਮੀਰ ਵੀ। ਪਰ ਕਿੰਨਾ ਅੰਦਰੋਂ ਭਿੱਜੇ ਸੀ ਉਹ। ਕਹਿੰਦੇ ਜਾਂ ਆਪਣਾ ਮੈਨੂੰ ਦੋ ਦਿਨਾਂ ਦੀ ਮੋਹਲਤ ਦੇ ਦਿਓ। ਸਾਰੇ ਲੋਕੀ ਹੈਰਾਨ ਵੀ ਮੌਕੇ ਦਾ ਬਾਦਸ਼ਾਹ ਹੋਵੇ ਤੇ ਖੱਬੇ ਪਾਸੇ ਕੁਰਸੀ ਮਿਲਣ ਡਈ ਹੋਵੇ, ਉਹ ਵੀ ਸੋਨੇ ਦੀ, ਤੇ ਬਹਿ ਜਾਗਾ। ਪਰ ਜਿਨ੍ਹਾਂ ਦੇ ਜ਼ਮੀਰ ਜਾਗਦੇ ਆ ਨਾ, ਜਿਨ੍ਹਾਂ ਦੇ ਕਿਰਦਾਰ ਜਾਗਦੇ ਐ, ਜੋ ਆਸ਼ਿਕ ਹੈ ਸ਼ਹਾਦਤ ਕੇ ਉਹ ਜੀਨਾ ਛੋੜ ਦੇਤੇ ਹੈ।
ਅਗਰ ਖੁਦਾ ਵੀ ਦੇ ਖੁਦਾਈ ਤੋਂ ਵਾਪਸ ਮੋੜ ਦਿੱਤੇ। ਇਹ ਕਥਾ ਜ਼ਮੀਰਾਂ ਦੀ ਚੱਲਦੀ ਵੀ ਸਾਡੀਆਂ ਜਾਗਦੀਆਂ ਰਹਿਣ। ਮੇਰੇ ਨਾਲੋਂ ਜ਼ਿਆਦਾ ਤੁਹਾਨੂੰ ਪਤਾ, ਪਰ ਸਾਡੀ ਆਉਣ ਵਾਲੀ ਨਿੱਕੀ ਪਨੀਰੀ ਨੂੰ ਪਤਾ ਲੱਗੇ ਵੀ ਅਸੀਂ ਕਿੰਨਾਂ ਦੇ ਬੱਚੇ ਹਾਂ। ਜਿਹੜੀ ਗੁਲਾਮੀ ਚੋਂ ਬਾਪੂ ਕੱਢ ਕੇ ਗਿਆ ਸੀ, ਕਈ ਗੁੱਸਾ ਵੀ ਕਰ ਲੈਂਦੇ, ਉਸੇ 'ਚ ਫੇਰ ਪੈ ਗਏ। ਏਡੇ ਏਡੇ ਮਹਿਲ ਛੱਡ ਕੇ ਪੰਜਾਬ, ਚਾਲੀ ਚਾਲੀ ਕਿੱਲਿਆਂ ਦੇ ਟੱਕ ਛੱਡ ਕੇ, ਜਿਹਦੇ ਘਰੇ ਦੋ ਟਰੈਕਟਰ ਗੱਡੀਆਂ ਨੌਕਰ ਲੱਗੇ, ਉਹ ਵੀ ਸਾਰਾ ਟੱਬਰ ਲੈ ਕੇ ਬਾਹਰ ਜਾ ਕੇ ਗੋਰਿਆਂ ਦੀ ਦਿਹਾੜੀ ਕਰਨ ਦਾ। ਜੇ ਕਹੀਏ ਫਿਰ ਗੁੱਸਾ ਵੀ ਕਰਦੇ। ਰਾਜ ਬਿਨਾ ਨਹਿ ਧਰਮ ਚੱਲੈ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਅਸੀਂ ਰਾਜੇ ਹੀ, ਆਪਣਾ ਜ਼ਮੀਰ ਚਲੇ ਗਿਆ। ਉੱਥੇ ਉਹਨੇ ਨਾ ਕਰ ਦਿੱਤੀ, ਕਹਿੰਦਾ ਜੀ ਮੈਨੂੰ ਥੋੜ੍ਹੀ ਜਿਹੀ ਮੋਹਲਤ ਦੇ ਦਿਓ। ਕਹਿੰਦਾ ਲੈ ਲਾ ਵੀ ਸਲਾਹ ਕਰ ਲਾ ਮੰਨਣਾ। ਆ ਕੇ ਬਹਾਦਰ ਸ਼ਾਹ ਨੂੰ ਕਹਿੰਦਾ, ਸੱਜਣਾ ਲੈ ਡੁੱਬਾਂ, ਆਖੋ ਸਤਨਾਮ ਸ੍ਰੀ, ਜੇ ਤੈਨੂੰ ਮੈਂ ਚਾਰ ਅੱਖਰ ਸਿਖਾਏ ਸੀ ਤੇ ਤੂੰ ਕਿਉਂ ਦੱਸਿਆ ਇਹਨੂੰ? ਇਹ ਮੇਰੇ ਮਗਰ ਪੈ ਗਿਆ। ਕਹਿੰਦਾ ਐਡਾ ਵੱਡਾ ਵਿਦਵਾਨ ਹੋਵੇ, ਸਾਡੇ ਧਰਮ 'ਚ ਚਾਹੀਦਾ ਬਗਾਨੇ ਦੇ ਕਿਉਂ, ਤੇ ਮੈਂ ਧਰਮ ਨਹੀਂ ਛੱਡਣਾ। ਤੇ ਬਹਾਦਰ ਸ਼ਾਹ ਕਹਿੰਦਾ ਫਿਰ ਇਹਨੇ ਤੈਨੂੰ ਨਹੀਂ ਛੱਡਣਾ, ਇਹਦੀ ਵੀ ਜਿੱਦ ਮਾੜੀ, ਇਹਨੇ ਤੇ ਪਿਓ ਨਹੀਂ ਬਖਸ਼ਿਆ, ਭਰਾ ਨਹੀਂ ਬਖਸ਼ੇ, ਗਾਂਹ ਭਣਵਈਏ ਤੱਕ ਮਰਵਾ ਕੇ ਦਿੱਲੀ ਦੇ ਤਖਤ ਤੇ ਬੈਠਾ, ਇਹਨੇ ਤੈਨੂੰ ਮਰਵਾ ਦੇਣਾ ਹੀ। ਹੁਣ ਤੂੰ ਵੇਖ ਲਾ ਵੀ ਕੁਰਸੀ ਤੇ ਬਹਿਣਾ ਹੀ ਕਿ ਮਰਨਾ ਹੀ। ਬੜਾ ਪਰੇਸ਼ਾਨ ਹੋਇਆ ਨੰਦ ਲਾਲ, ਕਹਿੰਦਾ ਕੋਈ ਰਸਤਾ ਤੇ ਦੇ ਦੇ, ਕਿਤੇ ਜ਼ਿੰਦਗੀ ਦੀ ਭੀਖ ਮਿਲ ਜੇ ਮੈਨੂੰ। ਤੇ ਵੇਲੋ ਆਨੰਦ ਉਦੋਂ ਆਉਂਦਾ ਜਦੋਂ ਆਪਣੇ ਤੇ ਆਪਦੇ ਗੁਰੂ ਦੀ ਕਥਾ ਕਰਦੇ ਹੀ ਆ। ਜਦੋਂ ਬਗਾਨਾ ਸਿਫਤ ਕਰਦਾ ਤੇ ਮਾਣ ਨਾਲ ਛਾਤੀ ਚੌੜੀ ਹੋ ਜਾਂਦੀ ਹੈ। ਜਦੋਂ ਗੁਰੂ ਦਾ ਇਤਿਹਾਸ ਆ ਜਿਹੜਾ ਚੱਲਣ ਦਿਆ ਨਾ, ਇਸ ਇਤਿਹਾਸ ਨੂੰ ਲਾਲਾ ਦੌਲਤ ਰਾਏ ਆਰੀਆ ਸਮਾਜੀ ਉਹਨੇ ਕਿਤਾਬ ਲਿਖੀ ਆ। ਕ੍ਰਿਸਚਨਾਂ ਦੇ ਵਿੱਚੋਂ ਮੈਕਾਲਫ, ਉਹਨੇ ਬਹੁਤ ਵੱਡਾ ਗ੍ਰੰਥ ਲਿਖਿਆ ਦਸਵੇਂ ਪਿਤਾ ਤੇ। ਦੂਸਰੇ ਪਾਸੇ ਮੁਸਲਮਾਨਾਂ ਦੀ ਦੁਨੀਆ, ਉਹਨਾਂ ਵਿੱਚੋਂ ਉਹ ਮਹਾਂਪੁਰਖ ਦੇ ਸਾਰੇ ਸ਼ੇਰ ਚੱਲਣ ਦੇ ਹੁਣ, ਹਕੀਮ ਅੱਲਾ ਯਾਰ ਖਾਂ ਜੋਗੀ, ਜਿਹਦਾ ਚਮਕੌਰ ਸਾਹਿਬ ਦੀ ਫਸੀਲ ਤੇ ਵੀ ਸ਼ੇਰ ਲਿਖਿਆ। ਉਹ ਕਹਿੰਦਾ ਹਿੰਦ ਮੈਂ ਏਕ ਹੀ ਤੀਰਥ ਹੈ ਯਾਤਰਾ ਕੇ ਲਿਏ, ਜਹਾਂ ਬਾਪ ਨੇ ਕਟਾਏ ਬੱਚੇ ਖੁਦਾ ਕੇ ਲਿਏ। ਕਹਿ ਦੇਤੇ ਜ਼ੀਮੇ ਜ਼ਮਾਨਾ ਤੋ ਜ਼ਕੀ ਹੈ ਕਿ ਗੁਰੂ ਗੋਬਿੰਦ ਕਾ ਕੋਈ ਸਾਨੀ ਹੀ ਨਹੀਂ ਹੈ। ਕਰਤਾਰ ਕੀ ਕਸਮ ਨਾਨਕ ਕੀ ਸੌਗੰਧ ਹੈ, ਜਿਤਨੀ ਵੀ ਹੋ ਤਾਰੀਫ ਗੁਰੂ ਗੋਬਿੰਦ ਕੀ ਉਤਨੀ ਹੀ। ਇਹ ਬਗਾਨੇ ਆ।
ਇਹ ਬਗਾਨੇ ਆ, ਇੱਕ ਈਸਾਈ ਆ, ਇੱਕ ਆਰੀਆ ਸਮਾਜੀ ਆ ਤੇ ਇੱਕ ਮੁਸਲਮਾਨ। ਤੇ ਕਿਤਾਬ ਕਿਹਦੀ ਲਿਖਣ ਦਾ? ਬਾਪੂ ਗੁਰੂ ਗੋਬਿੰਦ ਸਿੰਘ ਦੀ। ਤੇ ਅਸੀਂ ਉਹਨਾਂ ਨੂੰ ਕੀ ਕਰਨਾ ਜਿਹੜੇ ਸਾਡੇ ਗੁਰੂ ਘਰਾਂ 'ਚ ਅੰਮ੍ਰਿਤ ਛਕ ਕੇ ਮਾੜਾ ਜਿਹਾ ਲਾਲਚ ਦਿੱਤਾ ਤੇ ਗਾਤਰਾ ਵੀ ਉੱਥੇ ਛੱਡ ਕੇ ਝੱਗਾ ਪਜਾਮਾ ਵੀ। ਇਹ ਜਗਾਉਂਦੀ ਜ਼ਮੀਰ। ਕੋਈ ਅਰਦਾਸ ਨਾ ਪੂਰੀ ਹੋਵੇ, ਅਸੀਂ ਕਿੰਨੇ ਅਸੀਂ ਕੀ ਕਰਨਾ ਗੁਰੂ ਕੋਲੇ। ਉਹਨਾਂ ਦਾ ਕਾਫਲਾ, ਉਹਨਾਂ ਦੀ ਸ਼ਹਾਦਤ, ਉਹਨਾਂ ਦੇ ਗੁਣ ਉਹੀ ਜਾਣਦੇ ਨੇ। ਇਸ ਕਰਕੇ ਆਪਾਂ ਇਹੀ ਕਹਿ ਸਕਦੇ ਹਾਂ, ਨਮਸਕਾਰ ਗੁਰਦੇਵ ਕੋ ਸਤਨਾਮ ਜਿਨ ਮੰਤਰ ਦ੍ਰਿੜਾਇਆ, ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ। ਨੰਦ ਲਾਲ ਨੇ ਆਖਿਆ, ਪੁਰਖਾ ਮੈਨੂੰ ਕੋਈ ਰਾਹ ਦੱਸ ਦੇ, ਮੇਰੀ ਜ਼ਿੰਦਗੀ ਬਾਜੇ। ਤੇ ਔਰੰਗਜ਼ੇਬ ਦਾ ਸਪੁੱਤਰ ਬਹਾਦਰ ਸ਼ਾਹ ਕਹਿੰਦਾ, ਫਿਰ ਇੱਕੋ ਹੀ ਤਖਤ ਹੈ। ਬੋਲੋ ਸਤਨਾਮ ਸ੍ਰੀ। ਇੱਕੋ ਹੀ ਤਖਤ ਹੈ ਜਿੱਥੇ ਤੈਨੂੰ ਜ਼ਿੰਦਗੀ ਦੀ ਖੈਰ ਮਿਲ ਸਕਦੀ, ਕਿਉਂਕਿ ਸਰਕਾਰ ਮੇਰੇ ਬਾਪੂ ਦੀ ਆ। ਹੱਥ ਇਹਦੇ ਬੜੇ ਲੰਮੇ ਹੀ, ਇਹਨੇ ਤੈਨੂੰ ਛੱਡਣਾ ਹੈ ਨਹੀਂ। ਇੱਕੋ ਹੀ ਤਖਤ ਹੈ, ਉੱਥੇ ਜੇ ਪਹੁੰਚ ਸਕਦਾ ਤੇ ਜ਼ਿੰਦਗੀ ਜ਼ਿੰਦਗੀ ਕਹਿੰਦੇ ਛੇਤੀ ਦੱਸ ਓਏ। ਚਾਅ ਚੜ੍ਹ ਗਿਆ ਨੰਦ ਲਾਲ ਨੂੰ, ਕਹਿੰਦੇ ਕਿਹੜਾ ਤਖਤ? ਕਹਿੰਦੇ ਇੱਕ ਬਾਬੇ ਕਾ ਤੇ ਇੱਕ ਬਾਬਰ ਕਾ। ਇਹ ਬਾਬਰ ਕਾ ਤਖਤ ਹੈ ਜਿੱਥੇ ਮੌਤ ਮਿਲਣੀ, ਤੇ ਬਾਬੇ ਕਾ ਤਖਤ ਆਨੰਦਪੁਰ ਸਾਹਿਬ ਹੀ। ਆਖੋ ਸਤਨਾਮ ਸ੍ਰੀ। ਰਾਤੋਂ ਰਾਤ ਚਾਲੇ ਪਾਤੇ, ਮੰਜ਼ਲਾਂ ਨੂੰ ਤੈਅ ਕਰਦਾ ਹੋਇਆ, ਪੈਂਡੇ ਛੂੰਹਦਾ ਹੋਇਆ ਆਨੰਦਪੁਰ ਦੀ ਧਰਤੀ ਨੂੰ ਰਵਾਨਾ ਹੋ ਗਿਆ। ਜ਼ਿੰਦਗੀ ਨਾਮਾ ਗ੍ਰੰਥ ਲਿਖਤਾ ਉਹਨੇ, ਆਖੋ ਸਤਨਾਮ। ਆਪਾਂ ਨੂੰ ਦਸ ਗੁਰੂਆਂ ਦੇ ਨਾਂ ਨਹੀਂ ਯਾਦ ਹੁੰਦੇ। ਉਹ ਵਿਦਵਾਨ ਸੀ, ਉਹਨੇ ਆਉਂਦੇ ਆਉਂਦੇ ਨੇ ਗ੍ਰੰਥ ਹੀ ਲਿਖਤਾ ਮਹਾਰਾਜ ਦੀ ਉਸਤਤ 'ਚ, ਉਹਦਾ ਬੰਦਗੀ ਨਾਮਾ ਨਾਂ ਬਣਿਆ, ਆਖੋ ਸਤਨਾਮ। ਜ਼ਿੰਦਗੀ ਬੰਦਗੀ, ਤੇ ਇਹੀ ਜ਼ਿੰਦਗੀ ਬੰਦਗੀ ਆ। ਬੰਦਗੀ ਬਗੈਰ ਬੰਦਾ ਗੰਦੇ ਤੋਂ ਹੀ ਗੰਦਾ ਏ। ਰਾਗੀ ਸਿੰਘ ਕੀਰਤਨ ਕਰਕੇ ਗਏ, ਬਾਣੀ ਇੰਨੀਆਂ ਚਪੇੜਾਂ ਮਾਰਦੀ, ਬਾਣੀ ਕਹਿੰਦੀ ਸਭ ਤੋਂ ਮਾੜਾ ਸਰੀਰ ਬੰਦੇ ਦਾ। ਡੰਗਰ ਵੀ ਚੰਗੇ ਸਾਡੇ ਨਾਲੋਂ। ਬਾਣੀ ਕਹਿੰਦੀ ਪਸ਼ੂ ਮਿਲੈ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਦੇ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਕਹਿੰਦੇ ਤੇਰੇ ਤੋਂ ਤੇ ਡੰਗਰ ਚੰਗੇ ਉਹ ਬੰਦਿਆ, ਖਲ ਖਾ ਕੇ ਪੱਠੇ ਤੇ ਸ਼ਾਮਾਂ ਨੂੰ ਦੁੱਧ ਦੀ ਬਾਲਟੀ ਭਰ ਦਿੰਦੇ। ਨਿਕੰਮਿਆ ਤੂੰ ਇੰਨੇ ਸੋਹਣੇ ਪਦਾਰਥ ਖਾਨਾ ਏ। ਉਹ ਵੀ ਮਾਰੇ ਕਹਿੰਦੇ ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਪੀ ਸਿਉ ਤਨ ਗੱਡਿਆ।
ਪੰਜ ਦੇਵਤੇ ਕਹਿੰਦੇ ਮੂੰਹ ਥਾਣੀ ਖਾਧੇ, ਤੇ ਜਦੋਂ ਆ ਬਾਡੀ ਦੇ ਵਿੱਚੋਂ ਲੰਘੇ, ਵਾਸ਼ਰੂਮ ਬਣ ਕੇ, ਕਿਰਿਆ ਬਣ ਕੇ, ਥੁੱਕਾਂ ਪਈਆਂ ਤੇ ਤਾਂ ਬਾਣੀ ਕਹਿੰਦੀ ਤੂੰ ਕਿੰਨਾ ਗੰਦਾ ਏ, ਇਸ ਕਰਕੇ ਸਾਨੂੰ ਆਖਿਆ ਭਰੀਐ ਮੱਤ ਪਾਪਾਂ ਕੈ। ਅਗਲੀ ਪੰਕਤੀ, ਉਹ ਧੋਪੈ ਆਓ ਧੋਈਏ। ਵਾਹਿਗੁਰੂ ਵਾਹਿਗੁਰੂ, ਗੱਜ ਕੇ ਵਾਹਿਗੁਰੂ।